ਕਲਗੀਧਰ ਦੀ ਹਾਂ, ਮੈਂ ਲੋਥਾਂ ਢੇਰੀ ਕਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਆਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਸਤਿਗੁਰ ਇੰਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰੇ। ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਸ਼ੂਕਾਂ ਵਿੱਚ ਹਵਾ ਦੇ ਜਦ ਮੈਂ ਵੈਰੀ ਕਰਦਿਆਂ ਅੰਨੇ, ਤਾਈਏ ਤੀਰਾ ਹੈ ਵੇ ਲੋਕੀ ਮੇਰਾ ਲੋਹਾ ਮੰਨੇ। ਮੈਂ ਨਹੀਂ ਕਿਸੇ ਤੋਂ ਡਰਦੀ ਹਾਂ, ਮੈਂ ਲੋਥਾਂ ਢੇਰੀ ਕਰਦੀ ਹਾਂ। ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ।